ਖਾਸ ਤੌਰ 'ਤੇ ਜਨਵਰੀ ਮਹੀਨਾ ਹੁੰਦਾ ਨਾ ਜਿਹੜਾ ਕਿਸਾਨ ਵੀਰੋ, ਕਿਉਂਕਿ ਜ਼ਿਆਦਾਤਰ ਕਣਕਾਂ ਜਿਹੜੀਆਂ ਗੋਹ ਭਰਦੀਆਂ ਨੇ ਇਸੇ ਮਹੀਨੇ ਝੰਡਾ ਪੱਤਾ ਆਉਂਦਾ ਹੈ ਅਤੇ ਇਸ ਮਹੀਨੇ ਦੇ ਐਂਡ 'ਚ ਜਿਹੜੀ ਹੈਗੀ ਹੈ ਕਣਕ ਲਗਭਗ ਨਸਾਰੇ 'ਤੇ ਪਹੁੰਚ ਜਾਂਦੀ ਜਾਂ ਨਿਸਰਨਾ ਸ਼ੁਰੂ ਕਰ ਦਿੰਦੀ ਹੈ। ਜਨਵਰੀ ਮਹੀਨੇ ਦੇ ਵਿੱਚ ਜੇ ਆਪਾਂ ਫਸਲ ਦਾ ਲਗਾਤਾਰ ਨਿਰੀਖਣ ਨਾ ਕਰੀਏ, ਕਿਉਂਕਿ ਕਈ ਥਾਵਾਂ ਦੇ ਉੱਤੇ ਉੱਲੀ ਰੋਗ ਸ਼ੁਰੂ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ। ਕਈ ਥਾਵਾਂ ਦੇ ਉੱਤੇ ਆਪਾਂ ਪਾਣੀ ਜਿਹੜਾ ਸਹੀ ਸਮੇਂ 'ਤੇ ਨਹੀਂ ਲਾਉਂਦੇ, ਫਸਲ ਸਟਰੈਸ 'ਚ ਚਲੀ ਜਾਂਦੀ ਹੈ। ਕਈ ਥਾਵਾਂ 'ਤੇ ਤੁਸੀਂ ਦੇਖਿਆ ਹੋਣਾ ਕਿਸਾਨ ਵੀਰਾਂ ਦੀਆਂ ਜਿਹੜੀਆਂ ਫੋਟੋਆਂ ਕਮੈਂਟਾਂ ਦੇ ਰੂਪ 'ਚ ਭੇਜੀਆਂ ਨੇ ਕਿਸਾਨ ਵੀਰਾਂ ਨੇ ਫੇਸਬੁੱਕ 'ਤੇ ਵੀ ਅਤੇ ਮੈਨੂੰ WhatsApp 'ਤੇ ਪ੍ਰਾਪਤ ਹੋਈਆਂ ਜਾਂ ਈਮੇਲ ਰਾਹੀਂ ਭੇਜਦੇ ਆ ਕਿ ਉਹਨਾਂ ਦੇ ਪੱਤਿਆਂ ਦੇ ਵਿੱਚ ਜਿਹੜੇ ਹੈਗੇ ਆ ਚਟਾਕ ਪੈ ਰਹੇ ਆ, ਪੱਤੇ ਇਕੱਠੇ ਜਿਹੇ ਹੋ ਰਹੇ ਆ ਅਤੇ ਸਟਰੈਸ 'ਚ ਆ ਫਸਲ ਇਹਦਾ ਮਤਲਬ। ਅਤੇ ਉਹਨਾਂ ਨੂੰ ਪਹਿਲਾਂ ਵੀ ਬੇਨਤੀਆਂ ਕੀਤੀਆਂ ਸੀ ਕਿ ਜ਼ਰੂਰਤ ਅਨੁਸਾਰ ਖੁਰਾਕੀ ਤੱਤਾਂ ਦੀ ਸਪਰੇਅ ਦਿਓ, ਸਹੀ ਸਮੇਂ ਪਾਣੀ ਦਿਓ, ਸਲਫਰ ਤੱਤ ਦੀ, ਜ਼ਿੰਕ ਦੀ, ਪੋਟਾਸ਼ ਦੀ ਘਾਟ ਨਾ ਆਵੇ, ਨਹੀਂ ਫਸਲ ਸਟਰੈਸ 'ਚ ਚਲੀ ਜਾਂਦੀ ਹੈ। ਅਤੇ ਜਨਵਰੀ ਮਹੀਨੇ ਫਸਲ ਦਾ ਹਰ ਰੋਜ਼ ਨਿਰੀਖਣ ਕਰਨਾ ਹੈ, ਹਲਕਾ ਪਾਣੀ ਲਾ।